ਮੂਰਖਾਂ ਦੀ ਸੂਚੀ। ਬੀਰਬਲ ਨੇ ਬਾਦਸ਼ਾਹ ਦੀ ਚੋਟ ਪੱਲੇ ਬੰਨ੍ਹ ਲਈ ਤੇ ਯੋਗ ਵਕਤ ਦੀ ਉਡੀਕ ਕਰਨ ਲੱਗਾ। ਦੂਜੇ ਦਿਨ ਜਦੋਂ ਬੀਰਬਲ ਦਰਬਾਰ ਵਿੱਚ ਪੁੱਜਾ ਤਾਂ ਮੁੱਲਾ ਦੋ ਪਿਆਜ਼ਾ, ਖਾਨ-ਖਾਨਾਂ, ਮਿਰਜ਼ਾ ਆਦਿਕ ਨਾਲ ਸਲਾਹ ਪਕਾ ਕੇ ਅਕਬਰ ਬਾਦਸ਼ਾਹ ਬੀਰਬਲ ਨੂੰ ਕਹਿਣ ਲੱਗਾ, "ਬੀਰਬਲ, ਇੱਕ ਅਜਿਹੀ ਸੂਚੀ ਪੇਸ਼ ਕਰ ਜਿਸ ਵਿੱਚ ਮੂਰਖਾਂ ਦੇ ਨਾਂ ਹੋਣ ਤੇ ਮੂਰਖਾਂ ਦੇ ਬਾਦਸ਼ਾਹ ਦਾ ਨਾਂ ਬੀਰਬਲ ਵੱਲ ਅੱਖ ਦਾ ਇਸ਼ਾਰਾ ਕਰਕੇ ਸਭ ਤੋਂ ਪਹਿਲਾਂ ਹੋਵੇ।" ਬੀਰਬਲ: ਬਹੁਤ ਅੱਛਾ ਹਜ਼ੂਰ, ਅਜਿਹੀ ਸੂਚੀ ਇੱਕ ਹਫ਼ਤੇ ਪਿੱਛੋਂ ਤਿਆਰ ਕਰਕੇ ਆਪ ਦੇ ਪੇਸ਼ ਕਰਾਂਗਾ। ਦੂਜੇ ਦਿਨ ਸ਼ਾਹੀ ਮਹਿਲਾਂ ਦੇ ਬਾਹਰ-ਬਾਹਰ ਬੀਰਬਲ ਇੱਕ ਟੁੱਟੀ ਮੰਜੀ ਲੈ ਕੇ ਠੋਕਣ ਲੱਗ ਪਿਆ। ਸਭ ਤੋਂ ਪਹਿਲਾਂ ਅਕਬਰ ਨੇ ਉਸ ਵੱਲ ਵੇਖਿਆ ਤੇ ਪੁੱਛਿਆ, "ਬੀਰਬਲ, ਇਹ ਕੀ ਕਰ ਰਿਹਾ ਹੈਂ?" ਬੀਰਬਲ ਨੇ ਝੱਟ ਕਾਪੀ ਕੱਢ ਕੇ ਅਕਬਰ ਦਾ ਨਾਂ ਲਿਖ ਲਿਆ। ਇਸ ਪਿੱਛੋਂ ਮੁੱਲਾ ਦੇ ਪਿਆਜ਼ਾ ਆਇਆ, ਉਹ ਵੀ ਉਹੀ ਸਵਾਲ ਕੀਤਾ, ਉਸ ਦਾ ਨਾਂ ਵੀ ਦਰਜ ਹੋ ਗਿਆ। ਸ਼ਾਮ ਤੋਂ ਸਵੇਰ ਤੀਕ ਉਸ ਨੇ ਉੱਥੇ ਹੀ ਡੇਰਾ ਜਮਾਈ ਰੱਖਿਆ ਤੇ ਸ਼ਹਿਰ ਵਾਸੀਆਂ ਦਾ ਤਾਂਤਾ ਲੱਗਾ ਰਹਾ। ਹਰ ਕੋਈ ਇਹੀ ਪੁੱਛਦਾ ਕਿ ਵਜ਼ੀਰ ਸਾਹਿਬ, ਇਹ ਕੀ ਕਰ ਰਹੇ ਹੋ, ਤੇ ਬੀਰਬਲ ਉਨ੍ਹਾਂ ਦੇ ਨਾਂ ਲਿਖੀ ਜਾਂਦਾ। ਹਫ਼ਤੇ ਪਿੱਛੋਂ ਦਰਬਾਰ ਲੱਗਾ ਤਾਂ ਅਕਬਰ ਨੇ ਸਭ ਤੋਂ ਪਹਿਲਾਂ ਸਵਾਲ ਬੀਰਬਲ ਤੇ ਇਹ ਕੀਤਾ ਕਿ ਮੂਰਖਾਂ ਦੀ ਸੂਚੀ ਬਣਾਈ ਐ? ਬੀਰਬਲ ਮੁਸਕਰਾ ਕੇ ਕਹਿਣ ਲੱਗਾ, "ਹਜ਼ੂਰ, ਹੁਣੇ ਬਾਦਸ਼ਾਹ ਸਲਾਮਤ ਪੇਸ਼ ਕਰਦਾ ਹਾਂ।" ਇਹ ਕਹਿ ਕੇ ਉਸ ਨੇ ਉਹ ਸੂਚੀ ਅਕਬਰ ਦੇ ਹੱਥ ਫੜਾਈ। ਅਕਬਰ ਨੇ ਪੜ੍ਹੀ ਤਾਂ ਸਭ ਤੋਂ ਪਹਿਲਾਂ ਆਪਣਾ ਨਾਂ ਤੇ ਉਸ ਤੋਂ ਅੱਗੇ ਮੁੱਲਾ ਦੋ ਪਿਆਜ਼ਾ, ਖਾਨ-ਖਾਨਾਂ, ਖ਼ਵਾਜਾ ਸਰਾਂ ਆਦਿ ਦੇ ਨਾਂ ਪੜ੍ਹ ਕੇ ਉਹ ਬੜਾ ਹੈਰਾਨ ਹੋਇਆ। ਬੀਰਬਲ ਕੋਲੋਂ ਪੁੱਛਿਆ, "ਵਜ਼ੀਰ, ਇਹ ਕੀ?" ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਬੀਰਬਲ ਕਹਿਣ ਲੱਗਾ, "ਹਜ਼ੂਰ, ਮੈਨੂੰ ਮੰਜੀ ਠੋਕਦਿਆਂ ਵੇਖ ਕੇ ਸਭ ਤੋਂ ਪਹਿਲਾਂ ਜਿਸ ਆਦਮੀ ਨੇ ਮੈਥੋਂ ਪੁੱਛਿਆ ਕਿ ਮੈਂ ਕੀ ਕਰ ਰਿਹਾ ਹਾਂ, ਉਹ ਆਪ ਸੋ ਤੇ ਇਸ ਤੋਂ ਪਿੱਛੋਂ ਦੇ ਮੂਰਖਾਂ ਦੀ ਸੂਚੀ ਤੁਸੀਂ ਪੜ੍ਹ ਹੀ ਲਈ ਹੈ।" ਬਾਦਸ਼ਾਹ ਨੇ ਖਿੜਖਿੜਾ ਹੱਸਦਿਆਂ ਬੀਰਬਲ ਨੂੰ ਅਕਲ ਦੀ ਦਾਦ ਦਿੱਤੀ। ਕਾਫ਼ੀ ਸਮਾਂ ਗੁਜ਼ਰ ਜਾਣ ਪਿੱਛੋਂ ਕਾਬੁਲ ਦੇ ਕੁਝ ਸੌਦਾਗਰਾਂ ਨੇ ਕੁਝ ਘੋੜੇ ਬਾਦਸ਼ਾਹ ਦੇ ਪੇਸ਼ ਕੀਤੇ। ਬਾਦਸ਼ਾਹ ਨੇ ਦੋ ਘੋੜੇ ਪਸੰਦ ਕੀਤੇ ਤੇ ਖ਼ਰੀਦ ਲਏ ਅਰ ਉਸੇ ਨਸਲ ਦੇ ਹੋਰ ਘੋੜੇ ਲਿਆਉਣ ਲਈ ਇੱਕ ਲੱਖ ਰੁਪਈਆ ਕਾਬਲੀ ਸੌਦਾਗਰ ਨੂੰ ਪੇਸ਼ਗੀ ਦੇ ਦਿੱਤਾ। ਇੱਕ ਦਿਨ ਬਾਦਸ਼ਾਹ ਨੂੰ ਪਤਾ ਨਹੀਂ ਕੀ ਸੁੱਝੀ, ਉਹ ਬੀਰਬਲ ਨੂੰ ਕਹਿਣ ਲੱਗਾ, "ਬੀਰਬਲ, ਆਪਣੀ ਸੂਚੀ ਫਾੜ ਦੇ ਤੇ ਮੂਰਖਾਂ ਦੀ ਇੱਕ ਨਵੀਂ ਸੂਚੀ ਤਿਆਰ ਕਰ।" ਦੂਜੇ ਦਿਨ ਬੀਰਬਲ ਫਿਰ ਉਹੀ ਸੂਚੀ ਪੇਸ਼ ਕਰ ਦਿੱਤੀ ਜਿਸ ਵਿੱਚ ਸਭ ਤੋਂ ਪਹਿਲਾਂ ਨਾਂ ਅਕਬਰ ਦਾ ਸੀ। ਅਕਬਰ ਨੇ ਗੁੱਸੇ ਹੋ ਕੇ ਪੁੱਛਿਆ, "ਇਹ ਕੀ?" "ਹਜ਼ੂਰ, ਗੁਸਤਾਖ਼ੀ ਮਾਫ਼, ਤੁਸੀਂ ਬਿਨਾਂ ਜਾਣ-ਪਛਾਣ ਦੇ ਕਾਬਲੀ ਸੌਦਾਗਰਾਂ ਨੂੰ ਇੱਕ ਲੱਖ ਰੁਪਈਆ ਪੇਸ਼ਗੀ ਦੇ ਦਿੱਤਾ। ਉਨ੍ਹਾਂ ਨੂੰ ਮੂੰਹ ਵਿਖਾਣ ਦੀ ਕੀ ਲੋੜ, ਸੋ ਤੁਹਾਡੇ ਤੋਂ ਵੱਧ ਮੂਰਖ ਕੌਣ ਹੋਵੇਗਾ? ਪਰ ਜੇ ਉਹ ਪਰਤ ਆਣ ਤਾਂ?" ਬਾਦਸ਼ਾਹ ਨੇ ਪੁੱਛਿਆ। "ਜੇ ਪਰਤ ਆਏ ਤਾਂ ਆਪ ਦਾ ਨਾਂ ਕੱਟ ਕੇ ਸਭ ਤੋਂ ਪਹਿਲਾਂ ਉਨ੍ਹਾਂ ਦਾ ਨਾਂ ਲਿਖ ਦਿੱਤਾ ਜਾਵੇਗਾ," ਬੀਰਬਲ ਨੇ ਹੱਸਦਿਆਂ-ਹੱਸਦਿਆਂ ਕਿਹਾ।